ਜਥੇ ਦੀ ਜੀਪ ਹੈ 17 ਜੁਲਾਈ ਦੀ ਪਕੜੀ ਹੋਈ, 1 ਸਾਲ ਤੇ 2 ਦਿਨ ਅੱਜ ਹੋ ਗਏ ਹੈ। ਉਹ ਚਲਾ ਕੌਣ ਰਹੇ ਹੈ? ਇੱਕ ਤਾਂ ਗੁਰਬਚਨਾ ਡੀਐਸਪੀ, ਇੱਕ ਇਕਬਾਲ ਸਿੰਘ ਬਿਆਸ ਵਾਲਾ। ਮੈਂ ਇਹਨਾਂ ਸੱਜਣਾਂ ਨੂੰ ਇੱਕ ਗੱਲ ਥੋੜ੍ਹੀ ਦੱਸਣੀ ਚਾਹੁੰਦਾ ਹਾਂ, ਜੀ ਸਦਕੇ ਚਲਾਓ, ਜੀਪ ਨਾਲ ਸਾਨੂੰ ਕੋਈ ਫਰਕ ਨਹੀਂ, ਪਰ ਜਿਹੜਾ ਤੁਸੀਂ ਇਹ ਚੋਟ ਲਾ ਕੇ ਜੀਪ ਚਲਾਈ ਹੈ, ਇਹ ਚੇਤਾ ਜ਼ਰੂਰ ਰੱਖਿਓ ਤੇ ਆਪਣੇ ਪਰਿਵਾਰਾਂ ਨੂੰ ਦੱਸ ਦਿਓ। ਜੇ ਤਾਂ ਮੈਂ ਰਿਹਾ ਤੇ ਤਾਂ ਵੀ ਜੀਪ ਲੈਣੀ ਹੈ, ਤੇ ਜੇ ਮੈਂ ਚਲਿਆ ਗਿਆ ਤੇ ਇਹ ਜਥਾ ਕਿਸੇ ਟੋਪੀ ਵਾਲੇ ਦਾ ਨਹੀਂ ਚਲਾਇਆ, ਇਹ ਪੁੱਤਰਾਂ ਦੇ ਦਾਨੀ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਲਾਈ ਹੋਈ ਟਕਸਾਲ ਹੈ। ਤੇ ਇਸ ਟਕਸਾਲ ਦਾ ਪਹਿਲਾ ਜਥੇਦਾਰ ਬਾਬਾ ਦੀਪ ਸਿੰਘ ਜੀ ਹੈ, ਜਿਹੜਾ ਮੈਥੋਂ 14ਵੇਂ ਥਾਂ ਸੀ, ਜਿਹੜਾ ਸੀਸ ਤਲੀ ਤੇ ਰੱਖ ਕੇ ਤੇ 80 ਸਾਲ ਦੀ ਉਮਰ ਵਿੱਚ ਤੇ ਲੋਥਾਂ ਦੇ ਢੇਰ ਲਾ ਕੇ ਤੇ ਇੱਥੇ ਪਹੁੰਚਿਆ ਸੀ। ਇਹ ਜੀਪ ਜੀ ਸਦਕੇ ਚਲਾਓ, ਟਾਇਰ ਵੀ ਲਾਹੁਣੇ ਲਾਹ ਲਵੋ, ਪਰ ਇਹ ਚੇਤਾ ਜ਼ਰੂਰ ਰੱਖਿਓ ਵੀ ਇਹ ਇੱਕ ਜੀਪ ਦੀਆਂ ਦੋ ਲੈਣੀਆਂ।